Environmental pollution, industrial pollution, air pollution, ਬਾਕੀ ਖਾਣਾ ਪੀਣਾ, ਵੈਸਟਰਨਾਈਜੇਸ਼ਨ, ਫਾਸਟ ਫੂਡ। ਅਸੀਂ ਸਿਹਤ ਜਿਹੜੀ ਹੈ ਸਾਡੀ ਹੁਣ ਲੂਜ਼ ਹੋਣ ਲੱਗ ਗਈ, ਅਸੀਂ ਮੋਬਾਈਲਾਂ 'ਚ ਲੱਗਣ ਲੱਗ ਗਏ ਹਾਂ। ਈਵਨ ਤੁਸੀਂ ਕੀ, ਮੈਂ ਵੀ ਲੈਪਟਾਪ ਤੇ ਲੱਗਾ ਰਹਾਂਗਾ ਜਦੋਂ ਮੈਂ ਸਰਜਰੀ ਕਰਾਂਗਾ। ਸਾਡਾ ਲਾਈਫ ਸਟਾਈਲ ਬੜਾ ਸੈਡੈਂਟਰੀ ਹੋ ਚੁੱਕਿਆ। ਸੋ ਇਹ ਸਭ ਚੀਜ਼ਾਂ ਕੈਂਸਰ ਦੇ ਕਾਰਨ ਹੈਗੇ ਆ। ਕੈਂਸਰ ਇੱਕ ਐਵੇਂ ਦਾ ਸਟੇਜ ਹੈ ਕਿ ਜਿਹਦੇ 'ਚ ਨਾ ਸਾਡੇ ਨਾਰਮਲ ਜਿਹੜੇ ਸੈਲਸ ਨੇ, ਉਹ ਫਾਸਟ ਗਰੋਇੰਗ ਹੋ ਜਾਂਦੇ ਆ ਔਰ ਉਹਦੇ ਕਰਕੇ ਲੰਪ ਬਣ ਜਾਂਦਾ ਕਈ ਵਾਰੀ, ਮਤਲਬ ਕਿ ਮਾਸ ਬਣ ਜਾਂਦਾ ਹੈ, ਗੁੱਛਾ ਬਣ ਜਾਂਦਾ ਹੈ ਔਰ ਉਹ ਵਧੀ ਜਾਂਦੇ ਆ, ਉਹ ਰੁਕਦੇ ਨਹੀਂ ਹੈ। ਕੈਂਸਰ ਇੱਕ ਵਾਰੀ ਹੋ ਗਿਆ, ਉਹ ਰੁਕਣਾ ਨਹੀਂ ਹੈ, ਤੁਹਾਡੇ ਪੇਟ 'ਚ ਵਧੀ ਜਾਣਾ ਹੈ ਨਾ। ਜੇ ਆਪਾਂ ਡਰਾਂਗੇ ਤੇ ਉਹਦਾ ਇਲਾਜ ਨਹੀਂ ਹੋ ਪਾਏਗਾ, ਬਟ ਜੇ ਸਹੀ ਟਾਈਮ ਤੇ ਆ ਜਾਂਗੇ ਤੇ ਉਹਦਾ ਇਲਾਜ ਵੀ ਹੋ ਪਾਏਗਾ। ਨਾ ਕਿ ਇਲਾਜ, ਬਲਕਿ ਆਪਾਂ ਦੂਰਬੀਨ ਦੇ ਨਾਲ ਵੀ ਕੈਂਸਰ ਨੂੰ ਪੂਰਾ ਕੱਢ ਸਕਦੇ ਹਾਂ।
ਕੈਂਸਰ ਦਾ ਆਪਰੇਸ਼ਨ ਜਿਹੜੇ ਨੇ, ਉਹ ਹੁਣ ਬਿਨਾਂ ਚੀਰ ਫਾੜ ਤੋਂ ਮਿਨੀਮਲੀ ਇਨਵੇਸਿਵ ਸਰਜਰੀ ਜਾਂ ਐਂਡੋਸਕੋਪੀ ਸਰਜਰੀ ਦੇ ਨਾਲ ਵੀ ਪੋਸੀਬਲ ਨੇ।
ਉਹ ਕਿਹੜੀਆਂ ਬਿਮਾਰੀਆਂ ਨੇ ਜਿਨ੍ਹਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਜਿਹੜੇ ਕਿ ਕੱਲ੍ਹ ਨੂੰ ਜਾ ਕੇ ਕੈਂਸਰ ਦਾ ਰੂਪ ਧਾਰਨ ਕਰ ਸਕਦੇ?
ਤਾਂ ਯੂਜੂਅਲੀ ਜਿਹੜੀ ਲੌਂਗ ਟਰਮ ਕੋਈ ਗੰਢ ਹੁੰਦੀ ਹੈ ਨਾ, ਉਹ ਕੈਂਸਰ ਨੂੰ ਬਹੁਤ ਘੱਟ ਚਾਂਸ ਹੁੰਦਾ ਕਿ ਉਹ ਕੈਂਸਰ ਬਣਨ। ਕੁਝ ਹੈਗੀਆਂ ਜਿਹੜੀਆਂ ਗੰਢਾਂ ਕੈਂਸਰ ਨੂੰ ਬਣ ਸਕਦੀਆਂ, ਤਾਂ ਇਸ ਤੋਂ ਬੈਟਰ ਹੈ ਕਿ ਤੁਸੀਂ ਆਪਣੇ ਕੈਂਸਰ ਸਰਜਨ ਨੂੰ ਟਾਈਮ ਨਾਲ ਹੀ ਦਿਖਾ ਲਓ, ਆਪਣਾ ਡਾਊਟ ਕਲੀਅਰ ਕਰ ਲਓ ਕਿ ਇਹ ਕੈਂਸਰ ਤਾਂ ਨਹੀਂ ਬਣ ਸਕਦੀ।
ਮਰੀਜ਼ ਜਲਦੀ ਠੀਕ ਹੋ ਜਾਂਦਾ ਹੈ, ਉਹਦਾ ਬਲੱਡ ਲਾਸ ਵੀ ਘੱਟ ਹੁੰਦਾ ਹੈ, ਉਹਨੂੰ ਪੇਨ ਵੀ ਘੱਟ ਹੁੰਦੀ ਹੈ ਔਰ ਹਸਪਤਾਲ ਦੇ ਵਿੱਚ ਵੀ ਥੋੜ੍ਹੇ ਦਿਨ ਰਹਿਣਾ ਪੈਂਦਾ।
ਧਾਰਨਾ ਜਿਵੇਂ ਪਹਿਲਾਂ ਸ਼ੂਗਰ ਆਈ ਸੀ, ਸ਼ੂਗਰ ਤੋਂ ਇੰਨੇ ਲੋਕੀ ਡਰਦੇ ਸੀ, ਪੈਰ ਵੱਢਿਆ ਜਾਏਗਾ, ਇਹ ਵੱਢਿਆ ਜਾਏਗਾ। ਫਿਰ ਅਮਨਦੀਪ ਹਸਪਤਾਲ ਆਇਆ, ਲੋਕਾਂ ਨੂੰ ਦਿਖਾਇਆ ਗਿਆ ਕਿ ਕੁਝ ਵੀ ਨਹੀਂ ਹੁੰਦਾ, ਸਭ ਕੁਝ ਹੈ ਨਾ ਠੀਕ ਹੋ ਜਾਂਦਾ। ਰੀਜਨਰੇਟਿਵ ਸਰਜਰੀ ਸ਼ੁਰੂ ਹੋ ਗਈ। ਸੋ ਐਵੇਂ ਹੀ ਕੈਂਸਰ ਹੈ, ਜਦੋਂ ਤੁਸੀਂ ਨਾਮ ਲਓਗੇ, ਉਹਦੇ ਬਾਰੇ ਗੱਲ ਕਰੋਗੇ, ਤਾਂ ਹੀ ਤਾਂ ਆਪਾਂ ਅੱਗੇ ਟ੍ਰੀਟਮੈਂਟ ਸਟਾਰਟ ਕਰ ਪਾਵਾਂਗੇ।
ਕੈਂਸਰ ਇੱਕ ਅਜਿਹਾ ਨਾਮ ਹੈ ਜਿਸ ਨੂੰ ਸੁਣਦੇ ਸਾਰ ਹੀ ਸਾਨੂੰ ਲੱਗਦਾ ਕਿ ਬਹੁਤ ਵੱਡੀ ਬਿਮਾਰੀ ਜਿਹੜੀ ਹੈ, ਜਿਹੜੀ ਕਿ ਕਿਉਰੇਬਲ ਨਹੀਂ ਹੋ ਸਕਦੀ, ਉਹ ਜਿਹੜੀ ਹੈ ਸਾਨੂੰ ਲੱਗ ਗਈ ਹੈ। ਸੋ ਅ, ਅੱਜ ਉਸ ਵਿਸ਼ੇ ਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਮਨਦੀਪ ਹਸਪੀਟਲ ਅੰਮ੍ਰਿਤਸਰ ਦੇ ਵਿੱਚ, ਅ, ਜਿਹਦੇ ਵਿੱਚ ਡਾਕਟਰ ਸ਼ਸ਼ਾਂਕ ਮਹਾਜਨ ਤੇ ਡਾਕਟਰ ਅਵਤਾਰ ਸਿੰਘ ਅ, ਜਿਹੜੇ ਨੇ ਸ਼ਾਮਲ ਹੋਏ ਨੇ ਔਰ ਉਹਨਾਂ ਨੇ ਦੱਸਿਆ ਹੈ ਕਿ ਕਿਵੇਂ ਕੈਂਸਰ ਜਿਹੜਾ ਹੈ ਉਹ ਕਿਉਰੇਬਲ ਹੈ ਔਰ ਬੜੇ ਅ, ਜੇ ਸਹੀ ਟਾਈਮ ਦੇ ਉੱਤੇ ਇਹਨੂੰ ਡਾਇਗਨੋਸ ਕਰ ਲਿਆ ਦਿੱਤਾ ਅ, ਜਾਵੇ, ਪਹਿਚਾਨ ਲਿੱਤਾ ਜਾਵੇ, ਤਾਂ ਇਸ ਦਾ ਇਲਾਜ ਵੀ ਬਹੁਤ ਵਧੀਆ ਤਰੀਕੇ ਨਾਲ ਸੰਭਵ ਹੈ। ਪੁੱਛਾਂਗੇ ਕਿ ਡਾਈਟ ਜਿਹੜਾ ਹੈ ਇਸ ਵਿੱਚ ਅ, ਕਿਸ ਤਰ੍ਹਾਂ ਦਾ ਰੋਲ ਨਿਭਾਉਂਦੀ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਦੀ ਪਿੱਛੇ ਅ, ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ, ਜਿਸ ਵਿੱਚ ਕਾਫੀ ਕੰਟਰੋਵਰਸੀ ਵੀ ਤੁਸੀਂ ਦੇਖੀ ਹੋਏਗੀ। ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਅ, ਡਾਕਟਰ ਸ਼ਸ਼ਾਂਕ ਮਹਾਜਨ ਅਤੇ ਡਾਕਟਰ ਅਵਤਾਰ ਕੋਲੋਂ ਲਵਾਂਗੇ ਔਰ ਜਾਣਾਂਗੇ ਕਿ ਇਸ ਬਿਮਾਰੀ ਤੋਂ ਕਿਵੇਂ ਬਚਿਆ ਜਾ ਸਕਦਾ। ਅਗਰ ਜੇਕਰ ਇਹ ਬਿਮਾਰੀ ਹੋ ਜਾਂਦੀ ਹੈ ਤਾਂ ਇਸ ਦਾ ਇਲਾਜ ਅ, ਕਿਸ ਤਰ੍ਹਾਂ ਹੋ ਸਕਦਾ ਹੈ? ਆਓ ਗੱਲਬਾਤ ਕਰਕੇ ਜਾਣਦੇ। ਡਾਕਟਰ ਸ਼ਸ਼ਾਂਕ, ਇੱਕ ਕੈਂਸਰ ਇੱਕ ਅਜਿਹਾ ਨਾਮ ਹੈ ਜਿਸ ਨੂੰ ਸੁਣਦੇ ਹੀ ਅ, ਜਿਹੜਾ ਬੰਦਾ ਇੱਕ ਘਬਰਾ ਜਾਂਦਾ ਕਿ ਸ਼ਾਇਦ ਉਹ ਮੈਨੂੰ ਕੀ ਹੋ ਗਿਆ, ਸ਼ਾਇਦ ਮੈਂ ਮਰ ਜਾਵਾਂਗਾ, ਜੀਵਾਂਗਾ ਨਹੀਂ ਸ਼ਾਇਦ। ਲੇਕਿਨ ਪਿਛਲੇ ਕੁਝ ਟਾਈਮ ਤੋਂ ਅਸੀਂ ਦੇਖਿਆ ਕੁਝ ਕਾਫੀ ਸੈਲੀਬ੍ਰਿਟੀਜ਼ ਵੀ, ਕੁਝ ਅੱਛੇ ਲੋਕ ਵੀ ਜਿਨ੍ਹਾਂ ਨੂੰ ਕੈਂਸਰ ਦਾ ਸ਼ਿਕਾਰ ਹੋਏ, ਉਹ ਬਚੇ। ਅ, ਤੁਸੀਂ ਇਹਦੇ ਸਪੈਸ਼ਲਿਸਟ ਹੋ, ਪਹਿਲਾਂ ਤਾਂ ਇਹ ਦੱਸੋ ਵੀ ਇਹ ਕੈ- ਬਿਮਾਰੀ ਹੁੰਦੀ ਕੀ ਹੈ, ਕਿਸ ਤਰ੍ਹਾਂ ਹੁੰਦੀ ਹੈ ਤੇ ਜੇਕਰ ਕਿਸੇ ਅ, ਵਿਅਕਤੀ ਨੂੰ ਹੋ ਜਾਂਦੀ ਹੈ ਤੇ ਫਿਰ ਇਹਦੇ ਕੀ ਕਿਸ ਤਰ੍ਹਾਂ ਇਸ ਤੋਂ ਜਿਹੜਾ ਛੁਟਕਾਰਾ ਪਾਇਆ ਜਾ ਸਕਦਾ?
ਸੋ ਕੈਂਸਰ ਇੱਕ ਐਵੇਂ ਦਾ ਸਟੇਜ ਹੈ ਕਿ ਜਿਹਦੇ 'ਚ ਨਾ ਸਾਡੇ ਨਾਰਮਲ ਜਿਹੜੇ ਸੈਲਸ ਨੇ, ਉਹ ਫਾਸਟ ਗਰੋਇੰਗ ਹੋ ਜਾਂਦੇ ਆ ਔਰ ਉਹਦੇ ਕਰਕੇ ਲੰਪ ਬਣ ਜਾਂਦਾ ਕਈ ਵਾਰੀ, ਮਤਲਬ ਕਿ ਮਾਸ ਬਣ ਜਾਂਦਾ ਹੈ, ਗੁੱਛਾ ਬਣ ਜਾਂਦਾ ਹੈ ਔਰ ਉਹ ਵਧੀ ਜਾਂਦੇ ਆ, ਉਹ ਰੁਕਦੇ ਨਹੀਂ ਹੈ। ਕਈ ਵਾਰੀ ਉਹਨੂੰ ਕੀਮੋ ਦੀ ਜ਼ਰੂਰਤ ਹੁੰਦੀ ਹੈ, ਕਈ ਵਾਰੀ ਸਰਜਰੀ ਦੀ ਜ਼ਰੂਰਤ ਹੁੰਦੀ ਹੈ। ਉਹ ਅਕੋਰਡਿੰਗਲੀ ਵੀ ਡਿਸਾਈਡ ਕਿਸ ਤਰ੍ਹਾਂ ਦਾ ਕੈਂਸਰ ਹੈ, ਉਸ ਹਿਸਾਬ ਨਾਲ ਹੁੰਦਾ। ਸੋ ਕੈਂਸਰ ਦਾ ਅ, ਨਾਲ ਡਰ ਕੇ ਕੋਈ ਫਾਇਦਾ ਨਹੀਂ ਹੋਣ ਵਾਲਾ। ਮੇਰਾ ਇੱਕ ਹੀ ਸੁਨੇਹਾ ਹੈ ਆਪਣੇ ਅ, ਮਿੱਤਰਾਂ ਨੂੰ, ਦੋਸਤਾਂ ਨੂੰ, ਵੱਡਿਆਂ ਨੂੰ ਤੇ ਛੋਟਿਆਂ ਨੂੰ ਕਿ ਆਪਾਂ ਜੇ ਡਰਦੇ ਰਵਾਂਗੇ, ਉਹ ਤਾਂ ਉਹ ਰੁਕਣਾ ਨਹੀਂ ਹੈ। ਕੈਂਸਰ ਇੱਕ ਵਾਰੀ ਹੋ ਗਿਆ, ਉਹ ਰੁਕਣਾ ਨਹੀਂ ਹੈ, ਤੁਹਾਡੇ ਪੇਟ 'ਚ ਵਧੀ ਜਾਣਾ ਹੈ ਨਾ। ਜੇ ਆਪਾਂ ਡਰਾਂਗੇ ਤੇ ਉਹਦਾ ਇਲਾਜ ਨਹੀਂ ਹੋ ਪਾਏਗਾ, ਬਟ ਜੇ ਸਹੀ ਟਾਈਮ ਤੇ ਆ ਜਾਵਾਂਗੇ ਤੇ ਉਹਦਾ ਇਲਾਜ ਵੀ ਹੋ ਪਾਏਗਾ। ਨਾ ਕਿ ਇਲਾਜ, ਬਲਕਿ ਆਪਾਂ ਦੂਰਬੀਨ ਦੇ ਨਾਲ ਵੀ ਕੈਂਸਰ ਨੂੰ ਪੂਰਾ ਕੱਢ ਸਕਦੇ ਹਾਂ।
ਨਾਨ ਇਨਵੇਸਿਵ ਸਰਜਨ ਦੇ ਨਾਲ ਦੇ ਤੁਸੀਂ ਜਾਣੇ ਜਾਂਦੇ ਹੋ। ਅ, ਜੇਕਰ ਆਪਾਂ ਗੱਲ ਕਰੀਏ ਬਿਮਾਰੀ ਦੀ, ਕੁਝ ਬਿਮਾਰੀਆਂ ਐਸੀਆਂ ਜਿਹੜੀਆਂ ਕਿ ਪ੍ਰੋਲੋਂਗ ਹੋ ਜਾਂਦੀਆਂ ਤੇ ਕੈਂਸਰ ਦਾ ਰੂਪ ਧਾਰਨ ਕਰ ਜਾਂਦੀਆਂ, ਜਿਹੜੀਆਂ ਕਿ ਆਮ ਹੀ ਬਿਮਾਰੀਆਂ ਮੈਂ ਸੁਣਦਾ, ਉਹ ਕਿਹੜੀਆਂ ਬਿਮਾਰੀਆਂ ਨੇ ਜਿਨ੍ਹਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਜਿਹੜੇ ਕਿ ਕੱਲ੍ਹ ਨੂੰ ਜਾ ਕੇ ਕੈਂਸਰ ਦਾ ਰੂਪ ਧਾਰਨ ਕਰ ਸਕਣ?
ਤਾਂ ਯੂਜੂਅਲੀ ਜਿਹੜੀ ਲੌਂਗ ਟਰਮ ਕੋਈ ਗੰਢ ਹੁੰਦੀ ਹੈ ਨਾ, ਉਹ ਕੈਂਸਰ ਨੂੰ ਬਹੁਤ ਘੱਟ ਚਾਂਸ ਹੁੰਦਾ ਕਿ ਉਹ ਕੈਂਸਰ ਬਣਨ। ਕੁਝ ਹੈਗੀਆਂ ਜਿਹੜੀਆਂ ਗੰਢਾਂ ਕੈਂਸਰ ਨੂੰ ਬਣ ਸਕਦੀਆਂ, ਤਾਂ ਇਸ ਤੋਂ ਬੈਟਰ ਹੈ ਕਿ ਤੁਸੀਂ ਆਪਣੇ ਕੈਂਸਰ ਸਰਜਨ ਨੂੰ ਟਾਈਮ ਨਾਲ ਹੀ ਦਿਖਾ ਲਓ, ਆਪਣਾ ਡਾਊਟ ਕਲੀਅਰ ਕਰ ਲਓ ਕਿ ਇਹ ਕੈਂਸਰ ਤਾਂ ਨਹੀਂ ਬਣ ਸਕਦੀ। ਜੇ ਬਣ ਸਕਦੀ ਹੈ ਤੇ ਉਹ ਤੁਹਾਨੂੰ ਗਾਈਡ ਕਰ ਦੇਣਗੇ ਅਕੋਰਡਿੰਗਲੀ। ਸੋ ਬੈਟਰ ਮਤਲਬ ਉਹਦਾ ਹੱਲ ਇਹੀ ਹੈ ਕਿ ਤੁਸੀਂ ਆਪਣੇ ਕੈਂਸਰ ਸਰਜਨ ਨੂੰ ਜਾਂ ਡਰੋ ਮਤ। ਦੇਖੋ, ਕੈਂਸਰ ਪਹਿਲਾਂ ਤਾਂ ਨਾਮ ਹੀ ਨਹੀਂ ਲੈਂਦੇ ਸੀ ਲੋਕੀ। ਮੇਰੇ ਮੈਂ ਜਦੋਂ ਬੰਬੇ ਸੀਗਾ, ਮੈਂ ਮੁੰਬਈ ਸੀਗਾ, ਅ, ਜਦੋਂ ਪੰਜਾਬ ਦਾ ਕੋਈ ਬੰਦਾ ਆਉਂਦਾ ਸੀ ਨਾ, ਉਹ ਮੈਨੂੰ ਕਹਿੰਦਾ ਸੀ, "ਸਰ, ਉਹ ਵਾਲੀ ਬਿਮਾਰੀ ਹੋਈ ਹੈ।" While I was training there, I was there for four years, ਉੱਥੇ ਇਹ ਲ- ਇਹ ਲਫ਼ਜ਼ ਵੀ ਨਹੀਂ ਯੂਜ਼ ਕਰਦੇ ਸੀ। ਹੁਣ ਆਪਾਂ ਲਫ਼ਜ਼ ਯੂਜ਼ ਕਰਨਾ ਸ਼ੁਰੂ ਕੀਤਾ, ਹਨਾ? ਇਹ ਧਾਰਨਾ, ਜਿਵੇਂ ਪਹਿਲਾਂ ਸ਼ੂਗਰ ਆਈ ਸੀ, ਸ਼ੂਗਰ ਤੋਂ ਇੰਨੇ ਇੰਨੇ ਲੋਕੀ ਡਰਦੇ ਸੀ, ਪੈਰ ਵੱਢਿਆ ਜਾਏਗਾ, ਇਹ ਵੱਢਿਆ ਜਾਏਗਾ। ਫਿਰ ਅਮਨਦੀਪ ਹਸਪਤਾਲ ਆਇਆ, ਲੋਕਾਂ ਨੂੰ ਦਿਖਾਇਆ ਗਿਆ ਕਿ ਕੁਝ ਵੀ ਨਹੀਂ ਹੁੰਦਾ, ਸਭ ਕੁਝ ਹਨਾ ਠੀਕ ਹੋ ਜਾਂਦਾ। ਰੀਜਨਰੇਟਿਵ ਸਰਜਰੀ ਸ਼ੁਰੂ ਹੋ ਗਈ। ਸੋ ਐਵੇਂ ਹੀ ਕੈਂਸਰ ਹੈ, ਜਦੋਂ ਤੁਸੀਂ ਨਾਮ ਲਓਗੇ, ਉਹਦੇ ਬਾਰੇ ਗੱਲ ਕਰੋਗੇ, ਤਾਂ ਹੀ ਤਾਂ ਆਪਾਂ ਅੱਗੇ ਟ੍ਰੀਟਮੈਂਟ ਸਟਾਰਟ ਕਰ ਪਾਵਾਂਗੇ।
ਮੈਨੂੰ ਲੱਗਦਾ ਕੋਈ ਵੀ ਬਿਮਾਰੀ, ਚਾਹੇ ਉਹ ਪੇਟ ਦੀ ਕੋਈ ਬਿਮਾਰੀ ਹੋਵੇ ਜਾਂ ਕੋਈ ਵੀ, ਅ, ਜਿਸ ਤਰ੍ਹਾਂ ਡਾਇਬੀਟੀਜ਼ ਦੀ ਤੁਸੀਂ ਗੱਲ ਕੀਤੀ ਹੈ, ਜੇ ਅਸੀਂ ਉਹਨੂੰ ਕੰਟਰੋਲ ਨਹੀਂ ਕਰਾਂਗੇ ਤਾਂ ਉਹ ਐਂਡ ਆਫ ਦਾ ਡੇ ਸਾਨੂੰ ਖਤਮ ਹੀ ਕਰੇਗੀ, ਸਰੀਰ ਨੂੰ ਖਤਮ ਹੀ ਕਰ ਦੇਗੀ। ਕੈਂਸਰ ਇਕੱਲਾ ਕੈਂਸਰ ਨਹੀਂ, ਮੈਨੂੰ ਲੱਗਦਾ ਕੋਈ ਵੀ ਬਿਮਾਰੀ ਜਿਹਨੂੰ ਅਸੀਂ ਇਗਨੋਰ ਕਰਾਂਗੇ। ਹਾਂ, ਇਹ ਹੈਗਾ ਵੀ ਅ, ਕੈਂਸਰ ਦੇ ਵਿੱਚ ਥੋੜ੍ਹੀ ਦੀ ਉਹ ਜਿਹੜੀ ਗਰੋਥ ਹੈ, ਉਹ ਬਹੁਤ ਜਲਦੀ ਹੋ ਜਾਂਦੀ ਹੈ, ਜਿਹਦੇ ਨਾਲ ਕਿ ਸਾਨੂੰ ਪਹਿਲੀ ਸਟੇਜ ਤੋਂ ਹੀ ਉਹਨੂੰ ਫੜ ਲਈਏ ਤੇ ਉਹਨੂੰ ਅਸੀਂ ਰੋਕ ਸਕਦੇ ਹਾਂ। ਅੱਛਾ ਡਾਕਟਰ ਸਾਹਿਬ, ਮੈਂ ਹੁਣ ਅੱਗੇ ਇਸ ਬਾਰੇ ਜਾਣਨਾ ਚਾਹਾਂਗਾ ਕਿ ਹੁਣ ਇਸ ਵੇਲੇ ਡਾਇਗਨੋਜ਼ ਜ਼ਿਆਦਾ ਹੋ ਰਿਹਾ ਹੈ ਜਾਂ ਕੈਂਸਰ ਹੋ ਵੀ ਜ਼ਿਆਦਾ ਰਿਹਾ ਦੋ- ਜਾਂ ਦੋਵੇਂ ਚੀਜ਼ਾਂ ਹੋ ਰਹੀਆਂ, ਤੇ ਇਹਨਾਂ ਵਾਸਤੇ ਕੀ ਪ੍ਰੀਕਾਸ਼ਨ ਲੈ ਕੇ ਅਸੀਂ ਬਚ ਸਕਦੇ ਹਾਂ?
ਸੋ ਡਾਇਗਨੋਸ ਜ਼ਿਆਦਾ ਹੋਣਾ ਤਾਂ ਚੰਗੀ ਗੱਲ ਹੈ I think, because ਅਸੀਂ ਜਲਦੀ ਡਾਇਗਨੋਸ ਕਰਾਂਗੇ, ਉਹਦਾ ਕਿਉਰ ਰੇਟ ਵੀ ਵਧੇਗਾ, ਉਹਦਾ ਅਸੀਂ ਕਿਉਰ ਕਰ ਪਾਵਾਂਗੇ।
ਅ, ਜ਼ਿਆਦਾ ਜੋ ਵੱਧ ਰਿਹਾ ਹੈ, ਉਹ ਤਾਂ ਸਾਡਾ environmental pollution, industrial pollution, air pollution, ਬਾਕੀ ਖਾਣਾ ਪੀਣਾ, ਵੈਸਟਰਨਾਈਜੇਸ਼ਨ, ਫਾਸਟ ਫੂਡ। ਅਸੀਂ ਸਿਹਤ ਜਿਹੜੀ ਹੈ ਸਾਡੀ ਹੁਣ ਲੂਜ਼ ਹੋਣ ਲੱਗ ਗਈ, ਅਸੀਂ ਮੋਬਾਈਲਾਂ 'ਚ ਲੱਗਣ ਲੱਗ ਗਏ ਹਾਂ। ਈਵਨ ਤੁਸੀਂ ਕੀ, ਮੈਂ ਵੀ ਲੈਪਟਾਪ ਤੇ ਲੱਗਾ ਰਹਾਂਗਾ ਜਦੋਂ ਮੈਂ ਸਰਜਰੀ ਕਰਾਂਗਾ। ਸਾਡਾ ਲਾਈਫ ਸਟਾਈਲ ਬੜਾ ਸੈਡੈਂਟਰੀ ਹੋ ਚੁੱਕਿਆ। ਸੋ ਇਹ ਸਭ ਚੀਜ਼ਾਂ ਕੈਂਸਰ ਦੇ ਕਾਰਨ ਹੈਗੇ ਆ। ਸਮੋਕਿੰਗ, ਟੋਬੈਕੋ, ਇਹ ਸਭ ਕੈਂਸਰ ਦੇ ਕਾਰਨ ਹੈਗੇ।
ਅ, ਮੇਰੇ ਵੀ ਮੈਂ ਇਹ ਕਹਿਣਾ ਚਾਹਾਂਗਾ, ਜਿਸ ਤਰ੍ਹਾਂ ਮੋਬਾਈਲ ਦੀ ਆਪਾਂ ਬਹੁਤ ਯੂਜ਼ੇਜ ਕਰਦੇ ਹਾਂ, ਪੋਲੂਸ਼ਨ ਤੇ ਸਾਨੂੰ ਪਤਾ ਹੈ, ਮਿੱਠਾ ਹੋ ਗਿਆ, ਮੈਦਾ ਹੋ ਗਿਆ, ਓਵਰ ਈਟਿੰਗ ਹੋ ਗਈ, ਓਬੈਸਿਟੀ ਹੋ ਗਈ, ਇਹ ਸਾਰੇ ਕਾਰਨ ਨੇ ਜਿਹੜੇ ਕਿ ਕੱਲ ਨੂੰ ਜਾ ਕੇ ਕੈਂਸਰ ਦਾ ਕਾਰਨ ਬਣ ਸਕਦੇ ਨੇ। ਇਹ ਕਿਸ ਤਰ੍ਹਾਂ ਦੇ ਕੈਂਸਰ ਜਿਹੜੇ ਨੇ, ਜਿਸ ਤਰ੍ਹਾਂ ਕਿ ਹੁਣ ਅ, ਮੋਬਾਈਲ ਦੀਆਂ ਰੇਜ਼ ਨੇ ਜਾਂ ਜਿਹੜੇ ਉਹਦੇ ਅ, ਉਹਦੇ ਉਹ ਕਿੰਨੇ ਕੁ ਮਤਲਬ ਖਤਰਨਾਕ ਨੇ, ਖਾਸ ਕਰਕੇ ਬੱਚਿਆਂ ਵਾਸਤੇ?
ਸੋ ਮੋਬਾਈਲ ਰੇਜ਼ ਦੇ ਬਾਰੇ ਮੈਂ ਨਹੀਂ ਗੱਲ ਕਰਾਵਾਂਗਾ। ਮੈਂ ਮੋਬਾਈਲ ਦਾ ਵ- ਜ਼ਿਕਰ ਇਸ ਲਈ ਕੀਤਾ ਸੀਗਾ ਕਿਉਂਕਿ ਆਪਾਂ ਮੋਬਾਈਲ ਤੇ ਲੱਗੇ ਰਹਿੰਦੇ ਆ ਤੇ ਆਪਾਂ ਉਹੀ ਟਾਈਮ ਜਿਹੜਾ ਆਪਾਂ ਐਕਸਰਸਾਈਜ਼ 'ਚ ਕਰ ਸਕਦੇ ਸੀਗੇ, ਆਪਾਂ ਮੋਬਾਈਲ ਤੇ ਲੱਗੇ ਰਹਿੰਦੇ ਹਾਂ। ਇਹਨੂੰ ਕਹਿੰਦੇ ਸੈਡੈਂਟਰੀ ਲਾਈਫ ਸਟਾਈਲ। ਅਸੀਂ ਵਰਜਿਸ਼ ਨਹੀਂ ਕਰ ਰਹੇ, ਆਪਾਂ ਕੰਮ ਨਹੀਂ ਕਰ ਰਹੇ। ਪਹਿਲਾਂ ਤੁਰਨਾ ਪੈਂਦਾ ਸੀ, ਹੁਣ ਗੱਡੀਆਂ ਹੈਗੀਆਂ, ਮੋਬਾਈਲ ਹੈਗੇ ਆ, ਟੈਕਨੋਲੋਜੀਜ਼ ਹੈਗੀਆਂ, ਅਸੀਂ ਕੁਝ ਵੀ ਮਤਲਬ ਕਿ ਹੱਥੀਂ ਕੰਮ ਨਹੀਂ ਕਰ ਰਹੇ। ਮੇਰਾ ਮਤਲਬ ਉਹ ਸੀਗਾ। ਸੋ
ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਕੈਂਸਰ, ਡਾਕਟਰ ਸਾਹਿਬ, ਜ਼ਿਆਦਾਤਰ ਅ, ਜਿਹੜੇ ਹੁਣ ਦੇਖਣ ਨੂੰ ਮਿਲ ਰਹੇ ਨੇ? ਅ, ਪਹਿਲੇ ਸਰਵਾਈਕਲ ਕੈਂਸਰ ਵੀ ਅ, ਗਿਣਿਆ ਜਾਂਦਾ ਹੈ, ਲੇਡੀਜ਼ ਦੇ ਵਿੱਚ ਬ੍ਰੈਸਟ ਕੈਂਸਰ ਵੀ ਗਿਣਿਆ ਜਾਂਦਾ ਹੈ, ਅ, ਮ, ਜਿਹੜਾ ਮੇਲਸ ਦੇ ਵਿੱਚ ਪ੍ਰੋਸਟੇਟ ਕੈਂਸਰ ਵੀ ਜਿਹੜਾ ਉਹ ਉਹ ਕਾਫੀ ਕਾਮਨ ਦੇਖਿਆ ਜਾਂਦਾ ਹੈ। ਹੁਣ ਕਿਸ ਤਰ੍ਹਾਂ ਦੇ ਕੈਂਸਰ ਦੀ ਜ਼ਿਆਦਾ ਜਿਹੜੀ ਆ ਉਹ ਮਤਲਬ ਹੋ ਰਿਹਾ?
ਮੈਂ ਵੈਸੇ ਤਾਂ ਕੈਂਸਰ, ਬ੍ਰੈਸਟ ਕੈਂਸਰ ਸਭ ਤੋਂ ਨੰਬਰ ਇੱਕ ਹੈ, ਅ, ਜਿਹੜਾ ਸਭ ਤੋਂ ਫਾਸਟੈਸਟ ਗਰੋਇੰਗ ਕੈਂਸਰ ਮੰਨਿਆ ਗਿਆ ਹੈ।
ਉਹਦਾ ਕਾਰਨ ਕੀ ਹੈ?
ਸੋ ਉਹਦੇ ਦੋ ਤਿੰਨ ਕਾਰਨ ਨੇ। ਵੈਸਟਰਨਾਈਜੇਸ਼ਨ, ਮੈਂ ਇੱਕ ਇੱਕ ਜੇ ਸ਼ਬਦ ਕਵਾਂਗਾ ਵੈਸਟਰਨਾਈਜੇਸ਼ਨ। ਮਾਂ ਆਪਣਾ ਦੁੱਧ ਨਹੀਂ ਪਿਆ ਰਹੀ, ਛੇ ਮਹੀਨੇ ਦੁੱਧ ਪਿਆਣਾ ਅ, ਇੱਕ ਪ੍ਰੀਵੈਂਟਿਵ ਮੇਜਰ ਹੁੰਦਾ ਹੈ। ਲੇਟ ਵਿਆਹ ਹੋਣਾ, ਲੇਟ ਬੱਚੇ ਹੋਣੇ, ਘੱਟ ਬੱਚੇ ਹੋਣੇ, ਮੀਨੋਪੌਜ਼ ਲੇਟ ਹੋਣਾ, ਇਹ ਸਭ ਰੀਜ਼ਨ ਨੇ ਬ੍ਰੈਸਟ ਕੈਂਸਰ ਵਧਣ ਦੇ।
ਸੋ ਸਰ, ਲੇਟ ਆਪਾਂ ਕਿਹਨੂੰ ਕਹਿੰਦੇ ਆ? ਕਿਹੜੀ ਏਜ ਜਿਹੜੀ ਆ ਆਈਡਲ ਹੈ ਜਿਹਦੇ ਵਿੱਚ ਕਿ ਮੈਰਿਜ ਹੋ ਜਾਣੀ ਚਾਹੀਦੀ ਹੈ? ਜੇ ਉਹਨੂੰ ਨਾ ਹੋਵੇ ਤਾਂ ਉਹਨੂੰ ਆਪਾਂ ਲੇਟ ਗਿਣਾਂਗੇ?
ਪਹਿਲਾਂ ਜਿਹੜਾ ਸਾਡਾ ਮੈਰਿਜ ਦੀ ਏਜ ਸੀਗੀ, ਹਾਂ, ਮੈਡੀਕਲੀ we if will ਸੇ ਕਿ ਅਰਾਊਂਡ ਪੱਚੀ ਇਅਰਸ ਦੇ ਅਰਾਊਂਡ, ਮਤਲਬ ਦੋ ਚਾਰ ਸਾਲ ਇੱਧਰ ਉੱਧਰ ਕੋਈ ਗੱਲ ਨਹੀਂ ਹੈ। ਹੁਣ ਮੇਨ ਇਸ਼ੂ is ਤੀਹ ਤੋਂ ਪਲੱਸ ਜਿਹੜਾ ਬੱਚੇ ਹੋਣੇ ਜਾਂ ਮੈਰਿਜ ਹੋਣਾ, ਪੈਂਤੀ ਚ ਬੱਚਾ ਹੋਣਾ ਫਸਟ, ਉਹ ਉਹ ਰਿਸਕ ਫੈਕਟਰ ਮੰਨਿਆ ਜਾਂਦਾ ਬ੍ਰੈਸਟ ਕੈਂਸਰ ਲਈ।
ਸਰ, ਇਹਦੇ ਵਿੱਚ ਪ੍ਰੀਕਾਸ਼ਨ, ਜਿਸ ਤਰ੍ਹਾਂ ਅ, ਨਵਜੋਤ ਸਿੰਘ ਸਿੱਧੂ ਦੀ ਇੱਕ ਵੀਡੀਓ ਆਈ ਸੀਗੀ, ਉਹਨਾਂ ਦੇ ਅ, ਜਿਹੜੇ ਵਾਈਫ ਨੇ ਉਹ ਠੀਕ ਹੋਏ ਨੇ। ਅ, ਖੈਰ, ਇਹਦੇ ਵਿੱਚ ਉਹਨਾਂ ਨੇ ਬਾਅਦ ਚੋਂ ਕਲੈਰੀਫਾਈ ਕਰ ਦਿੱਤਾ ਸੀਗਾ ਕਿ they have undergone the surgeries and the chemos, all the medications also, ਤੇ ਇਸ ਤੋਂ ਬਾਅਦ ਉਹਨਾਂ ਨੇ ਇੱਕ ਡਾਈਟ ਪਲਾਨ ਦਿੱਤਾ ਸੀਗਾ ਜਿਹਦੇ ਨਾਲ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਮਤਲਬ ਉਹਨਾਂ ਅ, ਫਰਕ ਪਾਇਆ ਸੀਗਾ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਸੋ ਇਸ ਰਿਸਪੌਂਸ 'ਚ ਐਕਚੁਅਲੀ ਬਹੁਤ ਸਾਰੇ ਪੇਸ਼ੈਂਟਸ ਨੂੰ ਥੋੜੀ ਜਿਹੀ ਗਲਤਫਹਿਮੀ ਵੀ ਹੋ ਗਈ, ਅਸੀਂ ਗਲਤ ਤਰੀਕੇ ਨਾਲ ਵੀ ਲਿਆ। ਟਾਟਾ ਮੈਮੋਰੀਅਲ ਸੈਂਟਰ ਨੇ, ਜੋ ਕਿ ਏਪੈਕਸ ਇੰਸਟੀਚਿਊਟ ਹੈ ਇੰਡੀਆ ਦਾ, ਉਹਨੇ ਇੱਕ ਬਹੁਤ ਵੱਡਾ ਇੱਕ ਲੈਟਰ ਵੀ ਇਹਦੇ ਬਾਰੇ ਭੇਜਿਆ, ਅ, ਕੱਢਿਆ ਸੀਗਾ। If you will see, ਉਹ ਪਬਲਿਸ਼ ਹੋਇਆ ਸੀਗਾ ਸਾਡੇ ਇੰਡੀਅਨ ਨਿਊਜ਼ਪੇਪਰਸ 'ਚ ਵੀ ਕਿ ਇਹ ਕੱਲੀ ਡਾਈਟ ਦਾ ਕੋਈ ਰੋਲ ਨਹੀਂ ਹੈਗਾ। Diet has a limited role, but ਬਾਕੀ ਟਰੀਟਮੈਂਟ ਜ਼ਰੂਰੀ ਹੈ। ਟਰੀਟਮੈਂਟ ਤੋਂ ਬਿਨਾ ਡਾਈਟ ਦਾ ਕੋਈ ਰੋਲ ਨਹੀਂ।
ਹੁਣ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਤੇ ਤਾਂ ਕੋ- ਤਾਂ ਕਿ ਉਹ ਰੋਗ ਤੋਂ ਬਚੇ ਰਹਿਣ ਤੇ ਜੇਕਰ ਇਹੋ ਜਿਹੇ ਸਿੰਪਟਮਸ ਉਹਨਾਂ ਨੂੰ ਨਜ਼ਰ ਆਉਂਦੇ ਨੇ ਤੇ ਉਸੇ ਵੇਲੇ ਅ, ਉਹ ਕਿਸੇ ਨਾਲ ਦੇ ਇਲਾਕੇ ਤੇ ਜਾ ਕੇ ਉਹਨੂੰ ਚੈੱਕ ਕਰਵਾਉਣ?
ਸੋ ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਆਪਾਂ ਡਰੀਏ ਨਾ, ਆਪਾਂ ਟਰੀਟਮੈਂਟ ਜਲਦੀ ਤੋਂ ਜਲਦੀ ਲਈਏ। ਜੋ ਵੀ ਸਾਨੂੰ ਲੱਗਦਾ ਹੈ ਅਸੀਂ ਸਾਡਾ ਕੈਂਸਰ ਡਾਇਗਨੋਜ਼ ਹੁੰਦਾ ਹੈ ਤੇ ਆਪਾਂ ਉਹਦੇ ਬਿਲ- ਬਿਲਕੁਲ ਨਾ ਡਰੀਏ। ਔਰ ਕੈਂਸਰ ਦੀ ਸਰਜਰੀਜ਼ ਵੀ ਅੱਜਕੱਲ੍ਹ ਬਹੁਤ ਐਡਵਾਂਸ ਹੋ ਗਈ ਹੈ ਔਰ ਬਹੁਤ ਅੱਛੀ ਰਿਕਵਰੀਜ਼ ਹੋ ਗਈ ਹੈ। ਆਪਾਂ ਡਰ ਕੇ ਉਹਦੇ ਕੁਝ ਵੀ ਅਸੀਂ ਹਾਸਲ ਨਹੀਂ ਕਰ ਪਾਵਾਂਗੇ। ਠੀਕ, thank you.
ਸੋ ਇਹ ਸਨ ਜੀ ਡਾਕਟਰ ਸ਼ਸ਼ਾਂਕ ਮਹਾਜਨ, ਜਿਹੜੇ ਕਿ ਇਨਵੇਸਿਵ, ਨਾਨ ਇਨਵੇਸਿਵ ਤੇ ਇਨਵੇਸਿਵ ਜਿਹੜੀ ਸਰਜਰੀ ਹੈ, ਅਨਕੋਲੋਜੀ ਹੈ, ਕੈਂਸਰ ਹੈ, ਉਸ ਦੇ ਮਾਹਰ ਨੇ। ਉਹਨਾਂ ਨੇ ਆਪਣੀ ਰਾਏ ਦੱਸੀ ਹੈ। ਸੋ ਅ, ਉਮੀਦ ਕਰਦੇ ਹਾਂ ਕਿ ਤੁਹਾਨੂੰ ਅ, ਇਸ ਤੋਂ ਕਾਫੀ ਜਿਹੜੀ ਹੈ ਜਾਣਕਾਰੀ ਮਿਲੀ ਹੋਵੇਗੀ ਔਰ ਇਸ ਬਿਮਾਰੀ ਤੋਂ ਜਿਹੜਾ ਹੈ ਉਹ ਅ, ਡਰਨ ਦੀ ਨਹੀਂ ਬਲਕਿ ਇਸ ਨਾਲ ਲੜਨ ਦੀ ਜ਼ਰੂਰਤ ਹੈ। ਸੋ ਇਹ ਵੱਡੀ ਗੱਲ ਹੈ। ਸੋ ਅ, ਇੱਕ ਬਹੁਤ ਵੱਡਾ ਮੈਸੇਜ ਵੀ ਹੈ ਔਰ ਇੱਕ ਬਹੁਤ ਵੱਡੀ ਗਾਈਡੈਂਸ ਵੀ ਹੈ ਜਿਹੜੀ ਕਿ ਸਾਨੂੰ ਇਸ ਅ, ਚੀਜ਼ ਤੋਂ ਜਿਹੜੀ ਸੁਣ ਕੇ ਉਹ ਲੈਣੀ ਚਾਹੀਦੀ ਹੈ ਤਾਂ ਜੋ ਅ, ਇਸ ਬਿਮਾਰੀ ਤੋਂ ਅਸੀਂ ਬਚ ਸਕੀਏ। ਜੇਕਰ ਬਿਮਾਰੀ ਅ, ਰੱਬ ਨਾ ਕਰੇ ਕਿਸੇ ਨੂੰ ਆਉਂਦੀ ਹੈ ਤਾਂ ਉਸ ਦਾ ਇਲਾਜ ਸਮੇਂ ਸਿਰ ਹੋ ਸਕੇ ਤਾਂ ਕੋ ਤਾਂ ਕਿ ਉਸ ਦੀ ਜਾਨ ਜਿਹੜੀ ਹੈ ਉਹ ਬਚ ਸਕੇ। ਸਾਡੇ ਨਾਲ ਡਾਕਟਰ ਅਵਤਾਰ ਸਿੰਘ ਮੌਜੂਦ ਨੇ ਜੀ, ਅ, ਇਸ ਵੇਲੇ ਜੇ ਕਿ ਅਮਨਦੀਪ ਹਸਪੀਟਲ ਦੇ ਮੇਨ ਚੀਫ ਆਰਥੋਪੈਡਿਕ ਸਰਜਨ ਨੇ ਔਰ ਇਸ ਵੇਲੇ ਇਹਨਾਂ ਦੇ ਹਸਪੀਟਲ ਦੇ ਵਿੱਚ C C A, Cancer Care of America ਜਿਹੜਾ ਹੈ ਉਹ ਇੰਸਟੀਟਿਊਸ਼ਨ ਜਿਹੜਾ ਹੈ ਉਹ ਖੋਲ੍ਹਿਆ ਗਿਆ ਹੈ। ਉਹਦੇ ਵਿੱਚ ਅ, ਕੈਂਸਰ ਦਾ ਇਲਾਜ ਕੀਤਾ ਜਾਂਦਾ ਹੈ, ਡਾਇਗਨੋਸ ਕੀਤਾ ਜਾਂਦਾ ਹੈ। ਸੋ ਉਹ- ਉਹਨਾਂ ਦੀ ਵੀ ਰਾਏ ਲਵਾਂਗੇ। ਅ, ਇੱਕ ਅ, ਇਸ ਤੋਂ ਪਹਿਲੇ, ਇੰਟਰਵਿਊ ਤੋਂ ਪਹਿਲੇ ਉਹਨਾਂ ਨੇ ਕੁਝ ਆਪਣੇ ਬਾਰੇ, ਆਪ- ਪਰਿਵਾਰ ਬਾਰੇ ਵੀ ਦੱਸਿਆ ਸੀ, ਜਿਸ ਵਿੱਚ ਕਿ ਇੱਕ ਕੈਂਸਰ ਦਾ ਜਿਹੜਾ ਬੜੀ ਮੁਸ਼ਕਲ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਦਾ ਇਲਾਜ ਹੋਇਆ ਸੀ। ਉਹ ਵੀ ਗੱਲਬਾਤ ਅ, ਜਿਹੜੀ ਆਪਾਂ ਕਰਾਂਗੇ ਤੇ ਜਾਣਾਂਗੇ। ਅ, ਸਰ ਅ,
ਹਾਂਜੀ।
ਸਰ, ਇਹ ਜਿਹੜਾ ਕੈਂਸਰ ਦਾ ਪ੍ਰੈਸ ਕਾਨਫਰੰਸ ਕੀਤੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਅ, ਇਹਨੂੰ ਕਿਸ ਤਰ੍ਹਾਂ ਸਟਾਰਟ ਕੀਤਾ, ਵਾਟ ਇੰਸਟੀਟਿਊਸ਼ਨ ਸਟਾਰਟ?
ਦੇਖੋ, ਅੱਜ ਦਾ ਜਿਹੜੀ ਗੈਟ ਟੂਗੇਦਰ ਹੈਗੀ ਆ, ਇਹ ਤਾਂ ਬੇਸਿਕਲੀ ਹੈਗੀ ਆ ਕਿ ਕੈਂਸਰ ਦਾ ਆਪਰੇਸ਼ਨ ਜਿਹੜੇ ਨੇ ਉਹ ਹੁਣ ਬਿਨਾਂ ਚੀਰ ਫਾੜ ਤੋਂ ਮਿਨੀਮਲੀ ਇਨਵੇਸਿਵ ਸਰਜਰੀ ਜਾਂ ਐਂਡੋਸਕੋਪੀ ਸਰਜਰੀ ਦੇ ਨਾਲ ਵੀ ਪੋਸੀਬਲ ਨੇ ਔਰ ਸਕਸੈਸ ਰੇਟ ਜਿਹੜਾ ਉਹ ਵੀ ਓਪਨ ਸਰਜਰੀ ਦੇ ਨਾਲੋਂ ਜ਼ਿਆਦਾ। ਇਹਦੇ ਨਾਲ ਮਰੀਜ਼ ਜਲਦੀ ਠੀਕ ਹੋ ਜਾਂਦਾ, ਉਹਦਾ ਬਲੱਡ ਲਾਸ ਵੀ ਘੱਟ ਹੁੰਦਾ, ਉਹਨੂੰ ਪੇਨ ਵੀ ਘੱਟ ਹੁੰਦੀ ਹੈ ਔਰ ਹਸਪਤਾਲ ਦੇ ਵਿੱਚ ਵੀ ਥੋੜ੍ਹੇ ਦਿਨ ਰਹਿਣਾ ਪੈਂਦਾ। ਇਹ ਤਾਂ ਹੈਗਾ ਅੱਜ ਦੇ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕੀਤੀ, ਬੇਸਿਕਲੀ ਇਹਦੇ ਬਾਰੇ ਕੀਤੀ। ਬਟ ਜੇ ਆਪਾਂ ਮਿਨੀਮਲੀ ਇਨਵੇਸਿਵ ਸਰਜਰੀ ਦੀ ਗੱਲ ਕਰੀਏ ਤਾਂ ਉਹਦੀ ਹਿਸਟਰੀ ਮੇਰੇ ਹਸਪੀਟਲ ਦੇ ਵਿੱਚ ਤਕਰੀਬਨ ਤੀਹ ਸਾਲ ਪਹਿਲਾਂ, ਜਦੋਂ ਅਸੀਂ ਬਿਨਾਂ ਚੀਰ ਫਾੜ ਤੋਂ ਹੱਡੀਆਂ ਦੇ ਆਪਰੇਸ਼ਨ ਸ਼ੁਰੂ ਕੀਤੇ ਸੀ ਔਰ ਉਹਦੇ ਨਾਲ ਰਿਜ਼ਲਟਸ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਗਿਆ। ਉਸ ਤੋਂ ਪਹਿਲਾਂ ਬਹੁਤ ਲੰਬੇ ਚੀਰੇ ਦੇ ਕੇ ਪਲੇਟਾਂ ਪਾਈਆਂ ਜਾਂਦੀਆਂ ਸੀ ਔਰ ਬਹੁਤ ਸਾਰੇ ਲੋਕਾਂ ਦੀਆਂ ਹੱਡੀਆਂ ਜੁੜਦੀਆਂ ਨਹੀਂ ਸੀ ਹੁੰਦੀਆਂ। ਜੇ ਜੁੜਦੀਆਂ ਹੁੰਦੀਆਂ ਸੀ ਤਾਂ ਦੁੱਗਣਾ ਤਿੱਗਣਾ ਟਾਈਮ ਲੱਗਦਾ ਹੁੰਦਾ ਸੀ।
ਰਿਕਵਰੀ ਟਾਈਮ ਵੀ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਹੁੰਦਾ ਸੀ। ਸੋ ਉਹ ਉਸ ਤੋਂ ਬਾਅਦ ਜੇ ਹੁਣ ਆਪਾਂ ਕੈਂਸਰ ਦੀ ਗੱਲ ਕਰੀਏ ਤਾਂ ਲੇਟੈਸਟ ਟ੍ਰੀਟਮੈਂਟ ਜਿਹੜਾ ਉਹ radiotherapy, chemotherapy, immunotherapy and minimally invasive surgeries, ਇਹ ਸਾਰਿਆਂ ਦਾ ਕੰਬੀਨੇਸ਼ਨ ਇੱਥੇ ਜਿਹੜਾ ਹੈ ਸਾਡੇ ਹਸਪੀਟਲ ਦੇ ਵਿੱਚ Cancer Clinics of America the help ਦੇ ਨਾਲ ਡਿਪਾਰਟਮੈਂਟ ਚੱਲ ਰਿਹਾ ਔਰ ਬਹੁਤ ਅੱਛੇ ਰਿਜ਼ਲਟ ਸਾਹਮਣੇ ਆ ਰਹੇ ਨੇ। ਸਵਾਲ ਪੁੱਛਿਆ ਸੀ ਕਿਸੇ ਭਾਈ ਸਾਹਿਬ ਨੇ ਕਿ ਕੈਂਸਰ ਦੇ ਲੋਕਾਂ ਮਰੀਜ਼ਾਂ ਦੀ ਗਿਣਤੀ ਕਿਉਂ ਵੱਧ ਰਹੀ ਹੈ?
ਹਾਂਜੀ ਹਾਂਜੀ।
ਉਹਦੇ ਬਹੁਤ ਸਾਰੇ ਕਾਰਨ ਨੇ। ਸਾਡਾ ਵਾਤਾਵਰਨ ਪੋਲਿਊਟ ਹੋ ਗਿਆ, ਸਾਰਿਆਂ ਨੂੰ ਪਤਾ ਹੈ। ਸਾਡੀ ਡਾਈਟ ਪੋਲਿਊਟ ਹੋ ਗਈ ਆ, ਇਹ ਵੀ ਸਾਰਿਆਂ ਨੂੰ ਪਤਾ। ਡਾਈਟ ਦੇ ਵਿੱਚ ਸਾਡੇ ਜਿਹੜੇ ਫਸਲਾਂ ਨੇ, ਉਹਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਦਾ ਛਿੜਕਾਅ ਹੁੰਦਾ, ਉਹ ਕੁਝ ਅਸਲੀ ਹੁੰਦੀਆਂ, ਕੁਝ ਨਕਲੀ ਹੁੰਦੀਆਂ। ਸੋ ਇਹ ਸਾਰੇ ਕਾਰਨ ਨੇ ਔਰ ਸਾਡੀ ਜੋ ਅਸੀਂ ਰੋਜ਼ ਖਾਂਦੇ ਪੀਂਦੇ ਹਾਂ, ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਕਿ ਕੈਂਸਰ ਦੀ ਗਿਣਤੀ ਵੱਧ ਰਹੀ ਹੈ। ਦੂਸਰਾ ਮੇਨ ਕਾਰਨ ਇਹ ਹੈ ਕਿ ਡਾਇਗਨੋਸਿਸ ਜਿਹੜਾ ਉਹ ਅਰਲੀ ਬਣਨ ਲੱਗ ਗਿਆ। ਮੈਨੂੰ ਯਾਦ ਹੈ, ਮੇਰੇ ਮਦਰ ਤੀਹ ਸਾਲ ਪਹਿਲਾਂ ਰੀੜ੍ਹ ਦੀ ਹੱਡੀ ਦਾ ਕੈਂਸਰ ਹੋਇਆ ਸੀ ਤੇ ਪੰਜ ਸਾਲ ਸਾਨੂੰ ਪਤਾ ਹੀ ਨਹੀਂ ਸੀ ਲੱਗਾ, ਵਿਚਾਰੇ ਕੁਰਲਾਉਂਦੇ ਹੁੰਦੇ ਸੀ। ਮੈਂ ਵੱਡੇ ਵੱਡੇ ਡਾਕਟਰਸ ਨੂੰ ਇੱਥੇ ਦਿਖਾਉਂਦਾ ਹੁੰਦਾ ਸੀ ਉੱਨੀ ਸੌ ਨੱਬੇ ਦੇ ਵਿੱਚ ਜਾਂ ਉੱਨੀ ਸੌ ਪਚਾਸੀ ਦੇ ਵਿੱਚ। ਸ਼ਹਿਰ ਦੇ ਵਿੱਚ M R I, C T scan ਦੀ ਤਾਂ ਦੂਰ ਦੀ ਗੱਲ, ਇੱਥੇ ਕੋਈ ਚੰਗਾ ਐਕਸ-ਰੇ ਮਸ਼ੀਨ ਵੀ ਨਹੀਂ ਸੀ ਹੁੰਦੀ। ਸੋ ਬਿਨਾਂ ਡਾਇਗਨੋਸਿਸ ਤੋਂ ਪੰਜ ਸਾਲ ਰਹੇ। ਫਿਰ ਬੰਬੇ ਤੋਂ ਮੇਰੇ ਦੋਸਤ ਡਾਕਟਰ ਸੀ ਕੈਂਸਰ ਦੇ, ਉਹ ਆਏ, ਉਹਨਾਂ ਨੇ ਡਾਇਗਨੋਸਿਸ ਬਣਾਇਆ ਤੇ ਉਹਨਾਂ ਨੇ ਫਿਰ ਇੱਥੇ ਅਸੀਂ ਕਰਮ ਸਿੰਘ ਦੀ ਵਾਰਡ ਦੇ ਵਿੱਚ ਉਹਨਾਂ ਦਾ ਆਪਰੇਸ਼ਨ ਕਰਵਾਇਆ ਜੀ ਅੰਮ੍ਰਿਤਸਰ ਦੇ ਵਿੱਚ। ਪਰ ਜੇ ਅੱਜ ਤੁਸੀਂ ਝਾਤੀ ਮਾਰੋ ਤਾਂ ਜਗ੍ਹਾ ਜਗ੍ਹਾ ਐਮ ਆਰ ਆਈਜ਼, ਅੱਛੀ ਕੁਆਲਿਟੀ ਦੀਆਂ ਐਮ ਆਰ ਆਈਜ਼ ਮਸ਼ੀਨਾਂ ਲੱਗੀਆਂ ਹੋਈਆਂ, ਅੱਛੀ ਕੁਆਲਿਟੀ ਦੇ ਸੀ ਟੀ ਸਕੈਨ ਲੱਗੇ ਹੋਏ ਆ, ਦੋ ਜਾਂ ਤਿੰਨ ਪੈਟ ਸਕੈਨ ਆਪਣੇ ਸ਼ਹਿਰ ਦੇ ਵਿੱਚ ਨੇ ਔਰ ਇੱਕ ਅੱਛਾ cancer centre Cancer Clinics of America ਦੇ ਨਾਲ ਰਲ ਕੇ ਅਮਨਦੀਪ ਹਸਪੀਟਲ ਦੇ ਵਿੱਚ ਪਿਛਲੇ ਇੱਕ ਸਾਲ ਤੋਂ ਚੱਲ ਰਿਹਾ। ਸੋ ਇਹ ਬਹੁਤ ਵੱਡੀ ਚੇਂਜ ਜਿਹੜੀ ਆ ਉਹ ਪਿਛਲੇ ਸਮੇਂ ਦੇ ਵਿੱਚ ਆ ਗਈ। ਉਹਦੇ ਨਾਲ ਡਾਇਗਨੋਸਿਸ ਅਰਲੀ ਸ਼ੁਰੂ ਹੋਣ ਲੱਗ ਗਿਆ। ਸ਼ੁਰੂ ਦੇ ਵਿੱਚ ਹੀ ਮਰੀਜ਼ਾਂ ਨੂੰ ਪਤਾ ਲੱਗ ਜਾਂਦਾ ਕਿ ਮੇਰੇ ਕੈਂਸਰ ਹੈਗਾ। ਸੋ ਜੇ ਡਾਇਗਨੋਸਿਸ ਅਰਲੀ ਬਣ ਜਾਏ ਤਾਂ ਟਰੀਟਮੈਂਟ ਦੇ ਸਕਸੈਸਫੁਲ ਹੋਣ ਦੇ ਜਿਹੜੇ ਨੇ ਉਹ ਪਰਸੈਂਟੇਜ ਵੀ ਜਿਹੜੀ ਆ ਉਨੀ ਵੱਧ ਜਾਂਦੀ ਹੈ।
ਮੈਨੂੰ ਲੱਗਦਾ ਜੀ ਕਾਫੀ ਸੈਲੀਬ੍ਰਿਟੀਜ਼, ਜਿਸ ਤਰ੍ਹਾਂ ਕਿ ਅ, ਸੋਨਾਲੀ ਬੇਂਦਰੇ ਹੈ, ਯੁਵਰਾਜ ਸਿੰਘ ਹੈ, ਨਵਜੋਤ ਕੌਰ ਸਿੱਧੂ ਹੈ, ਰੀਸੈਂਟਲੀ ਹੁਣੇ ਮਤਲਬ ਉਹ ਕੈਂਸਰ ਤੋਂ ਕਿਉਰ ਹੋਏ ਨੇ, ਬਹੁਤ ਵੱਡੀ ਐਗਜ਼ਾਮਪਲ ਹੈ। ਸੋ ਮੈਨੂੰ ਲੱਗਦਾ ਕਿ ਇਹਦੀ ਜਿਹੜੀ ਰੇਸ਼ੋ ਹੈ ਜਿਹੜੀ ਉਹ ਬਹੁਤ ਵੱਧਦੀ ਜਾ ਰਹੀ ਸਕਸੈਸ ਦੀ, ਕਿਉਂਕਿ ਡਾਇਗਨੋਜ਼ ਜਿਹੜਾ ਉਸ ਟਾਈਮ ਸਿਰ ਹੋ ਰਿਹਾ। ਅ, ਦੂਸਰੀ ਗੱਲ ਮੈਂ ਡਾਕਟਰ ਸਾਹਿਬ ਇਹਦੇ ਵਿੱਚ ਅ, ਪੁੱਛਣਾ ਚਾਹਾਂਗਾ ਕਿ ਅ, ਜੇਕਰ ਆਪਾਂ ਪ੍ਰੀਕਾਸ਼ਨ ਲੈ ਲਈਏ ਅ, ਜੀਵਨ ਦੇ ਵਿੱਚ, ਜੇ ਇਹ ਕੈਂਸਰ ਨਾ ਹੀ ਹੋਵੇ ਤੇ ਕਿਹੜੀਆਂ ਬਿਮਾਰੀਆਂ ਨੇ ਜਿੱਥੋਂ ਕਿ ਕੈਂਸਰ ਹੋ ਸਕਦਾ ਜਿਹਨਾਂ ਤੋਂ?
ਦੇਖੋ, ਜੇ ਤੁਸੀਂ ਇਹ ਸੋਚੋ ਕਿ ਮੈਂ ਆਪਣੇ ਆਪ ਨੂੰ ਮੋਡੀਫਾਈ ਕਰਕੇ ਕੈਂਸਰ ਤੋਂ ਬਿਲਕੁਲ ਬਚ ਜਾਊਂਗਾ, ਉਹ ਪੋਸੀਬਲ ਨਹੀਂ ਹੈਗਾ, ਕਿਉਂਕਿ ਬਹੁਤ ਸਾਰੇ ਕੈਂਸਰ ਇਹੋ ਜਿਹੇ ਨੇ ਜਿਨ੍ਹਾਂ ਦਾ ਅਜੇ ਕਾਰਨ ਕੋਈ ਪਤਾ ਨਹੀਂ ਹੈਗਾ। ਸੋ ਉਹਦੀਆਂ ਪ੍ਰੀਕਾਸ਼ਨਸ ਵੀ ਆਪਾਂ ਕੀ ਲੈ ਸਕਦੇ ਹਾਂ? ਬਟ ਜਿਸ ਤਰ੍ਹਾਂ ਅਸੀਂ ਹਾਰਟ ਅਟੈਕ ਤੋਂ ਬਚਣ ਲਈ ਆਪਣੀ ਡਾਈਟ ਮੋਡੀਫਾਈ ਕਰ ਸਕਦੇ ਹਾਂ, ਘਿਓ ਘੱਟ ਖਾਈਏ, ਫੇਫੜਿਆਂ ਦੇ ਕੈਂਸਰ ਤੋਂ ਬਚਣ ਲਈ ਅਸੀਂ ਜੇ ਆਪਾਂ ਸਿਗਰਟ ਨਹੀਂ ਪੀਵਾਂਗੇ ਤਾਂ ਉਹ ਫਿਰ ਫੇਫੜਿਆਂ ਦਾ ਕੈਂਸਰ ਜਾਂ ਮੂੰਹ ਦਾ ਕੈਂਸਰ। ਸੋ ਇਹੋ ਜਿਹੇ ਕੰਟਰੋਲ ਜਿਹੜੇ ਨੇ ਉਹ ਸਾਡੇ ਜਿਹੜੇ ਨੇ ਉਹ ਪੋਸੀਬਲ ਹੈਗੇ। ਸੋ ਆਪਣੀ ਡਾਈਟ ਕੰਟਰੋਲ ਰੱਖੋ, ਸ਼ੁੱਧ ਚੀਜ਼ਾਂ ਖਾਓ, ਸ਼ਰਾਬ ਤੋਂ ਔਰ ਖਾਸ ਕਰਕੇ ਜਿਹੜੀ ਤੰਬਾਕੂ ਹੈ, ਸਿਗਰਟ ਨੋਸ਼ੀ ਹੈ, ਹੁੱਕਾ ਹੈ, ਇਹਨਾਂ ਚੀਜ਼ਾਂ ਤੋਂ ਬਿਲਕੁਲ ਪਰਹੇਜ਼ ਕਰੋ ਔਰ ਕੋਸ਼ਿਸ਼ ਕਰੋ ਕਿ ਅੱਛੇ ਵਾਤਾਵਰਨ 'ਚ ਰਹੋ। ਔਰ ਜਿਹੜੀ ਇਹ ਜੰਕ ਫੂਡ ਜਿਹੜਾ ਅੱਜ ਕੱਲ੍ਹ ਸਾਡੇ ਬੱਚਿਆਂ ਨੂੰ ਹੀ ਆਦਤ ਪੈ ਗਈ ਹੋਈ ਹੈ, ਜੰਕ ਫੂਡ ਤੋਂ ਬਚੋ, ਘਰ 'ਚ ਬਣਿਆ ਹੋਇਆ ਫੂਡ ਖਾਓ। ਜਿੰਨੀਆਂ ਕੱਚੀਆਂ ਚੀਜ਼ਾਂ ਤੁਸੀਂ ਖਾ ਸਕਦੇ ਹੋ, ਜਿਸ ਤਰ੍ਹਾਂ ਫਰੂਟਸ ਹੈ, ਉਹ ਤਾਂ ਪੱਕੇ ਪਕਾਈ ਆਉਂਦੇ ਆ। ਸਬਜ਼ੀਆਂ ਵੀ ਜਿਹੜੀਆਂ ਨੇ, ਜੇ ਤੁਸੀਂ ਉਹ ਕੱਚੀਆਂ ਖਾਣੀਆਂ ਸ਼ੁਰੂ ਕਰ ਦਿਓ, ਜਿਸ ਤਰ੍ਹਾਂ ਮੂਲੀਆਂ ਹੋਈਆਂ, ਗਾਜਰਾਂ ਹੋਈਆਂ, ਸ਼ਲਗਮ ਹੋ ਗਏ, ਜੋ ਨੇਚਰ ਨੇ ਤੁਹਾਨੂੰ ਦਿੱਤਾ ਜੇ।
ਅਲਕਲਾਈਨ ਜਿਹੜੀ ਫੂਡ ਹੈ ਉਹ।
ਹਾਂ, ਡੈਫੀਨਿਟਲੀ ਇਹ ਅਲਕਲਾਈਨ ਜਿਹੜਾ ਹੈ, ਇਹ ਵੀ ਇੱਕ ਥਿਊਰੀ ਹੈਗੀ ਹੈ। ਸੋ ਇਹ ਜਿਹੜਾ ਨੈਚੁਰਲ ਫੂਡ ਹੈ ਨਾ, ਇਹ ਤੁਹਾਡੇ ਬਾਡੀ ਨੂੰ ਅਲਕਲਾਈਜ਼ ਕਰਦਾ। ਜੇ ਤੁਸੀਂ ਜਿੱਦਾਂ ਤਲੀਆਂ ਚੀਜ਼ਾਂ ਹੋ ਗਈਆਂ, ਚਾਹ ਹੋ ਗਈ, ਕੌਫੀ ਹੋ ਗਈ, ਸ਼ਰਾਬ ਹੋ ਗਈ, ਇਹ ਤੁਹਾਡੇ ਸਰੀਰ ਦੇ ਵਿੱਚ ਐਸਿਡਿਟੀ ਵਧਾਉਂਦੀਆਂ। ਸੋ ਇਹ ਚੀਜ਼ਾਂ ਦਾ ਘੱਟ ਸੇਵਨ ਕਰੋ, ਨੈਚੁਰਲ ਚੀਜ਼ਾਂ ਦਾ ਜ਼ਿਆਦਾ ਸੇਵਨ ਕਰੋ ਤੇ ਉਹਦੇ ਨਾਲ ਕੈਂਸਰ ਦੀ ਜਿਹੜੀ ਹੈ ਡੈਫੀਨੇਟਲੀ ਗਿਣਤੀ ਘੱਟ ਜਾਊਗੀ। ਪਰ ਇੱਕ ਫੰਡਾਮੈਂਟਲ ਹੈਗਾ ਕਿ ਜੇ ਤੁਹਾਨੂੰ ਜ਼ਰਾ ਵੀ ਸ਼ੱਕ ਹੋਵੇ ਕਿ ਮੇਰੇ ਕੈਂਸਰ ਹੋ ਰਿਹਾ, ਮੇਰੇ ਪੇਨ ਹੋ ਰਹੀ ਹੈ, ਮੈਂ ਠੀਕ ਨਹੀਂ ਹਾਂ, ਆਪਣੀ ਕੰਪਲੀਟ ਜਾਣ ਆਪਣੀ ਜਿਹੜੀ ਜਾਂਚ ਕਰਾਓ ਔਰ early diagnosis leads to complete cure. ਜੇ ਅਰਲੀ ਡਾਇਗਨੋਸਿਸ ਹੋ ਜਾਏ ਤਾਂ ਤੁਹਾਡੇ ਠੀਕ ਹੋਣ ਦੇ ਚਾਂਸਸ ਜਿਹੜੇ ਨੇ ਉਹ ਬਹੁਤ ਜ਼ਿਆਦਾ ਹੋ ਜਾਂਦੇ ਨੇ।
ਸੋ ਇਹ ਸਨ ਜੀ doctor Avtar Singh, chief orthopaedic surgeon, Amandeep hospital. ਉਹਨਾਂ ਵੱਲੋਂ ਜਿਹੜੀ ਵਡਮੁੱਲੀ ਜਿਹੜੀ ਹੈ ਜਾਣਕਾਰੀ ਦਿੱਤੀ ਗਈ ਹੈ, ਕਿਉਂਕਿ ਉਹਨਾਂ ਦੇ ਘਰ ਵਿੱਚ ਇਹ ਅ, ਜਿਹੜੀ ਚੀਜ਼ ਉਹ ਗੁਜ਼ਰ ਚੁੱਕੀ ਹੈ, ਇਸ ਇਸ ਸਟੇਜ ਤੋਂ ਲੰਘ ਚੁੱਕੇ ਨੇ। ਉਹਨਾਂ ਦੇ ਮਦਰ ਨੂੰ ਉਹਨਾਂ ਨੇ ਦੱਸਿਆ ਹੈ ਕਿ ਕਿਵੇਂ ਕੈਂਸਰ ਹੋਇਆ। ਅ, ਸ਼ਾਇਦ ਅਸੀਂ ਕੁਝ ਪਹਿਲੇ ਸੁਣਦੇ ਹੋਵਾਂਗੇ ਬਜ਼ੁਰਗਾਂ ਦੇ, ਜਾਂ ਕੁਝ ਵੀਹ ਤੀਹ ਸਾਲ ਪਹਿਲੇ ਪਿੱਛੇ ਚਲੇ ਜਾਈਏ, ਪੈਂਤੀ ਸਾਲ, ਕਿ ਇੱਕ ਅ, ਬੰਦੇ ਦੇ ਢਿੱਡ ਵਿੱਚ ਬਹੁਤ ਜ਼ਬਰਦਸਤ ਦਰਦ ਹੋਈ ਤੇ ਉਹਦੀ ਮੌਤ ਹੋ ਗਈ, ਤੇ ਸ਼ਾਇਦ ਉਹ ਉਸ ਵੇਲੇ ਅ, ਮੈਂ ਸਮਝਦਾ ਕਿ ਸ਼ਾਇਦ ਉਹ ਕੈਂਸਰ ਦਾ ਹੀ ਹੋਏਗਾ, ਜਿਹਦਾ ਕਿ ਉਹ ਡਾਇਗਨੋਜ਼ ਨਹੀਂ ਹੋ ਸਕਿਆ, ਜਿਹਦੇ ਕਰਕੇ ਉਸ ਬੰਦੇ ਦੀ ਮੌਤ ਹੋ ਗਈ। ਸੋ ਜਿੱਥੇ ਕਿ ਕੈਂਸਰ ਦੀ ਬਿਮਾਰੀ ਵਧੀ ਹੈ, ਉੱਥੇ ਇਸ ਦਾ ਇਲਾਜ ਵੀ ਵਧੀਆ ਤਰੀਕੇ ਦੇ ਨਾਲ ਹੁਣ ਹੋ ਰਿਹਾ, ਕਿਉਂਕਿ ਡਾਇਗਨੋਜ਼ ਵੀ ਸਹੀ ਤਰੀਕੇ ਨਾਲ ਹੋ ਰਿਹਾ। ਸੋ ਸਾਨੂੰ ਅ, ਜ਼ਰੂਰਤ ਹੈ ਕਿ ਆਪਣੇ ਆਪ ਨੂੰ ਅ, ਜਿਹੜਾ ਹੈ ਚੈੱਕ ਕਰਵਾਉਂਦੇ ਰਹੀਏ। ਜੇਕਰ ਕੋਈ ਅ, ਅ, ਖਦਸ਼ਾ ਲੱਗਦਾ ਹੈ ਜਾਂ ਖਤਰਾ ਲੱਗਦਾ ਹੈ ਤਾਂ ਉਸੇ ਵੇਲੇ ਹੀ ਇਸ ਦਾ ਸਕੈਨ ਕਰਾਇਆ ਜਾਵੇ, ਤਾਂ ਜੋ ਇਸ ਬਿਮਾਰੀ ਤੋਂ ਬਚਿਆ ਜਾ ਸਕੇ। ਕੈਮਰਾਮੈਨ ਰਿਸ਼ਾਲ ਸਿੰਘ ਦੇ ਨਾਲ ਅੰਮ੍ਰਿਤਸਰ ਤੋਂ ਕੁਲਵਿੰਦਰ ਸਿੰਘ ਦੀ ਵਿਸ਼ੇਸ਼ report.
Environmental pollution, industrial pollution, air pollution, ਬਾਕੀ ਖਾਣਾ ਪੀਣਾ, ਵੈਸਟਰਨਾਈਜੇਸ਼ਨ, ਫਾਸਟ ਫੂਡ, ਅਸੀਂ ਸਿਹਤ ਜਿਹੜੀ ਹੈ ਸਾਡੀ ਹੁਣ ਲੂਜ਼ ਹੋਣ ਲੱਗ ਗਈ, ਅਸੀਂ ਮੋਬਾਈਲਾਂ 'ਚ ਲੱਗਣ ਲੱਗ ਗਏ ਹਾਂ। ਈਵਨ ਤੁਸੀਂ ਕੀ, ਮੈਂ ਵੀ ਲੈਪਟਾਪ ਤੇ ਲੱਗਾ ਰਹਾਂਗਾ ਜਦੋਂ ਮੈਂ ਸਰਜਰੀ ਕਰਾਂਗਾ। ਸਾਡਾ ਲਾਈਫ ਸਟਾਈਲ ਬੜਾ ਸੈਡੈਂਟਰੀ ਹੋ ਚੁੱਕਿਆ। ਸੋ ਇਹ ਸਭ।